ਸ਼ੁਕਰ ਇਸ ਗੱਲ ਦਾ ਹੈ ਕਿ ਪਰਮਾਤਮਾ ਨੇ ਦੁੱਖ ਸਹਿਣ ਵਾਲਿਆਂ ਵਿੱਚ ਰੱਖਿਆ ਹੈ, ਦੁੱਖ ਦੇਣ ਵਾਲਿਆਂ 'ਚ ਨਹੀਂ। ਮਤਲਬ ਬਹੁਤ ਵਜ਼ਨਦਾਰ ਚੀਜ਼ ਹੈ। ਜਦੋਂ ਇਹ ਨਿਕਲ ਜਾਂਦਾ ਹੈ ਤਾਂ ਰਿਸ਼ਤੇ ਕੱਖਾਂ ਨਾਲੋਂ ਵੀ ਹੌਲੇ ਹੋ ਜਾਂਦੇ ਨੇ। ਬੰਦਾ ਮਰਦਾ ਨਹੀਂ, ਬੰਦੇ ਨੂੰ ਕਲੇਸ਼ ਮਾਰ ਜਾਂਦਾ। ਜਿਹੜਾ ਦੁਨੀਆ ਜਿੱਤਣ ਦਾ ਦਮ ਰੱਖਦਾ ਹੋਵੇ, ਅਕਸਰ ਆਪਣੇ ਘਰੋਂ ਹਾਰ ਜਾਂਦਾ। ਇਕੱਲੇ ਖੜ੍ਹੇ ਹੋਣ ਦਾ ਦਮ ਰੱਖੋ। ਦੁਨੀਆ ਗਿਆਨ ਦਿੰਦੀ ਹੈ, ਸਾਥ ਨਹੀਂ। ਸਮਾਂ ਸਦਾ ਇੱਕੋ ਜਿਹਾ ਨਹੀਂ ਰਹਿੰਦਾ। ਚੰਗੇ ਵਿੱਚ ਸ਼ੁਕਰ ਕਰੋ ਤੇ ਮਾੜੇ ਵਿੱਚ ਸਬਰ। ਖੁਸ਼ ਰਹਿਣ ਦੇ ਪੰਜ ਤਰੀਕੇ। ਰੱਬ ਦਾ ਸਦਾ ਸ਼ੁਕਰ ਕਰੋ, ਸਦਾ ਹੱਸਦੇ ਰਹੋ, ਫਿਕਰ ਘੱਟ ਕਰੋ, ਵਰਤਮਾਨ ਵਿੱਚ ਜੀਓ, ਕਿਸੇ ਤੋਂ ਕੋਈ ਉਮੀਦ ਨਾ ਰੱਖੋ। ਕਿਸੇ ਨੇ ਕਿੰਨੀ ਵਧੀਆ ਗੱਲ ਕਹੀ ਹੈ, ਜੇ ਤੁਸੀਂ ਕਿਤਾਬ ਤੋਂ ਸਿੱਖਦੇ ਹੋ ਤਾਂ ਤੁਹਾਨੂੰ ਨੀਂਦ ਆਉਂਦੀ ਹੈ, ਪਰ ਜੇ ਤੁਸੀਂ ਜ਼ਿੰਦਗੀ ਤੋਂ ਸਿੱਖਦੇ ਹੋ ਤਾਂ ਤੁਹਾਡੀ ਨੀਂਦ ਉੱਡ ਜਾਂਦੀ ਹੈ। ਸ਼ੁਕਰ ਇਸ ਗੱਲ ਦਾ ਹੈ ਕਿ ਪਰਮਾਤਮਾ ਨੇ ਦੁੱਖ ਸਹਿਣ ਵਾਲਿਆਂ ਵਿੱਚ ਰੱਖਿਆ ਹੈ, ਦੁੱਖ ਦੇਣ ਵਾਲਿਆਂ 'ਚ ਨਹੀਂ। ਮਤਲਬ ਬਹੁਤ ਵਜ਼ਨਦਾਰ ਚੀਜ਼ ਹੈ। ਜਦੋਂ ਇਹ ਨਿਕਲ ਜਾਂਦਾ ਹੈ ਤਾਂ ਰਿਸ਼ਤੇ ਕੱਖਾਂ ਨਾਲੋਂ ਵੀ ਹੌਲੇ ਹੋ ਜਾਂਦੇ ਨੇ। ਬੰਦਾ ਮਰਦਾ ਨਹੀਂ, ਬੰਦੇ ਨੂੰ ਕਲੇਸ਼ ਮਾਰ ਜਾਂਦਾ। ਜਿਹੜਾ ਦੁਨੀਆ ਜਿੱਤਣ ਦਾ ਦਮ ਰੱਖਦਾ ਹੋਵੇ, ਅਕਸਰ ਆਪਣੇ ਘਰੋਂ ਹਾਰ ਜਾਂਦਾ। ਇਕੱਲੇ ਖੜ੍ਹੇ ਹੋਣ ਦਾ ਦਮ ਰੱਖੋ। ਦੁਨੀਆ ਗਿਆਨ ਦਿੰਦੀ ਹੈ, ਸਾਥ ਨਹੀਂ। ਸਮਾਂ ਸਦਾ ਇੱਕੋ ਜਿਹਾ ਨਹੀਂ ਰਹਿੰਦਾ। ਚੰਗੇ ਵਿੱਚ ਸ਼ੁਕਰ ਕਰੋ ਤੇ ਮਾੜੇ ਵਿੱਚ ਸਬਰ। ਖੁਸ਼ ਰਹਿਣ ਦੇ ਪੰਜ ਤਰੀਕੇ। ਰੱਬ ਦਾ ਸਦਾ ਸ਼ੁਕਰ ਕਰੋ, ਸਦਾ ਹੱਸਦੇ ਰਹੋ, ਫਿਕਰ ਘੱਟ ਕਰੋ, ਵਰਤਮਾਨ ਵਿੱਚ ਜੀਓ, ਕਿਸੇ ਤੋਂ ਕੋਈ ਉਮੀਦ ਨਾ ਰੱਖੋ। ਕਿਸੇ ਨੇ ਕਿੰਨੀ ਵਧੀਆ ਗੱਲ ਕਹੀ ਹੈ, ਜੇ ਤੁਸੀਂ ਕਿਤਾਬ ਤੋਂ ਸਿੱਖਦੇ ਹੋ ਤਾਂ ਤੁਹਾਨੂੰ ਨੀਂਦ ਆਉਂਦੀ ਹੈ, ਪਰ ਜੇ ਤੁਸੀਂ ਜ਼ਿੰਦਗੀ ਤੋਂ ਸਿੱਖਦੇ ਹੋ ਤਾਂ ਤੁਹਾਡੀ ਨੀਂਦ ਉੱਡ ਜਾਂਦੀ ਹੈ।